ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਉੱਨੀ ਕੁੰਡੇ ਪਾਏ ਆ ਜੀ, ਤਿੰਨ ਤਿੰਨ ਸੌਰੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਡਿਜ਼ਾਈਨ ਬਹੁਤ ਸੋਹਣਾ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ। ਕੁਛ ਵੀ ਬਣਾਓ, ਕੋਟੀ, ਸਵੈਟਰ, ਜੈਕਟ, ਤੇ ਬਹੁਤ ਸੋਹਣਾ ਬਣਦਾ। ਹਰੇਕ ਚੀਜ਼ 'ਤੇ ਤੁਸੀਂ ਪਾ ਸਕਦੇ ਹੋ, ਕੋਈ ਵੀ ਪ੍ਰੋਜੈਕਟ ਬਣਾ ਸਕਦੇ ਹੋ। ਅਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਹੁਣ ਆਪਾਂ ਇੱਕ ਕੁੰਡਾ ਤਾਰ ਲਿਆ। ਇੱਥੇ ਆਪਾਂ ਆਪਾਂ ਇੱਕ ਕੁੰਡੇ ਪਾ ਕੇ ਇੱਕ ਸਿਲਾਈ ਮੈਂ ਇੱਕ ਕੁੰਡਾ ਉਲਟਾ ਇੱਕ ਸਿੱਧਾ, ਉਲਟੀ ਸਿਲਾਈ ਜਿਹੜੀ ਉਹ ਇਸ ਤਰ੍ਹਾਂ ਬਣਾ ਲਈ ਸੀ। ਅਤੇ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਇੱਕ, ਦੋ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਇਸ ਕੁੰਡੇ ਨੂੰ ਛੱਡ ਕੇ ਆਪਣੇ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਚਾਰ ਕੁੰਡੇ ਹੋ ਗਏ ਜੀ। ਅੱਗੇ ਫਿਰ ਆਪਾਂ ਇੱਕ ਕੁੰਡਾ ਸਿੱਧਾ ਬਣਾ ਲਿਆ, ਤਿੰਨ ਕੁੰਡੇ ਫਿਰ ਆਪਾਂ ਉਲਟੇ ਬਣਾਵਾਂਗੇ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਹੁਣ ਆਪਾਂ ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਲਾਸਟ 'ਤੇ ਵੀ ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਆਹ ਵਾਲਾ ਕੁੰਡਾ ਭਾਵੇਂ ਆਪਾਂ ਉਲਟਾ ਬਣਾ ਲਈਏ, ਆਪਾਂ ਸਿੱਧਾ ਬਣਾ ਲਈਏ। ਮੈਂ ਇਸ ਤਰ੍ਹਾਂ ਉਲਟਾ ਬਣਾ ਲਿਆ। ਉਲਟੀ ਸਾਈਡ ਆ ਗਏ, ਧਾਗਾ ਆਪਣੇ ਵੱਲ ਕਰਾਂਗੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਉਣੀ ਹੈ, ਇਹ 'ਚ ਆਪਾਂ ਕੁਛ ਵੀ ਨਹੀਂ ਕਰਨਾ ਹੈਗਾ। ਪੂਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ ਜੀ।
ਆਪਾਂ ਉਲਟੀ ਸਿਲਾਈ ਬਣਾ ਲਈ ਆ, ਫਿਰ ਤੋਂ ਸਿੱਧੇ ਪਾਸੇ ਆ ਗਏ ਹਾਂ। ਇੱਕ ਕੁੰਡਾ ਤਾਰਾਂਗੇ, ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਤਿੰਨ ਕੁੰਡੇ ਆਪਾਂ ਫਿਰ ਉਲਟੇ ਬਣਾਵਾਂਗੇ ਜੀ। ਇਹ ਆਪਾਂ ਪਹਿਲੀ ਸਿਲਾਈ ਬਣਾਈ ਸੀ, ਉਸੇ ਤਰ੍ਹਾਂ ਹੀ ਸਿਲਾਈ ਇਹ ਆਪਾਂ ਬਣਾਉਣੀ ਹੈ। ਇੱਕ ਕੁੰਡਾ ਆਪਾਂ ਸਿੱਧਾ ਬਣਾਇਆ ਸੀ, ਤਿੰਨ ਕੁੰਡੇ ਉਲਟੇ। ਅਤੇ ਉਲਟੀ ਸਿਲਾਈ ਵੀ ਆਪਾਂ ਉਲਟੀ ਬਣਾਉਣੀ ਆ। ਆਪਾਂ ਉਲਟੀ ਸਿਲਾਈ ਬਣਾ ਕੇ ਤਾਂ ਆਪਾਂ ਫਿਰ ਮਿਲਦੇ ਹਾਂ ਜੀ। ਆਹ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਅਤੇ ਆਪਣਾ ਇੰਨਾ ਡਿਜ਼ਾਈਨ ਬਣ ਗਿਆ। ਅਤੇ ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਆਪਾਂ ਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਉਲਟਾ ਕੇ ਆਪਾਂ ਆਹ ਵਾਲਾ ਕੁੰਡਾ ਨਾਲ ਲਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ। ਹੁਣ ਜਿਹੜੇ ਆਪਣੇ ਆਹ ਤਿੰਨ ਕੁੰਡੇ ਆ, ਆਹ ਦੋ ਕੁੰਡੇ ਆ, ਪਹਿਲਾਂ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਲਟਾ ਲਵਾਂਗੇ। ਆਹ ਵਾਲਾ ਕੁੰਡਾ ਆਪਾਂ ਨਾਲ ਲੈ ਕੇ ਨਾ ਇਸ ਤਰ੍ਹਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ। ਆਪਾਂ ਬਸ ਆਹ ਜਿਹੜਾ ਆਪਣਾ ਸਿੱਧਾ ਕੁੰਡਾ ਬਣਾਇਆ ਹੋਇਆ ਇਹਨੂੰ ਦੇਖ ਲੈਣਾ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਇਹਨਾਂ ਨੂੰ ਉਲਟਾ ਲਾਂਗੇ ਅਤੇ ਅਗਲਾ ਕੁੰਡਾ ਆਪਾਂ ਨਾਲ ਲੈ ਲਵਾਂਗੇ, ਤਿੰਨਾਂ ਦਾ ਇੱਕ ਕਰ ਦਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਫਿਰ ਆਪਣੇ ਵੱਲ ਕਰਾਂਗੇ, ਕਿਉਂਕਿ ਆਪਾਂ ਕੁੰਡੇ ਨਾਲ ਦੋ ਦੋ ਘਟਾਈ ਜਾਂਦੇ ਹਾਂ ਤਾਂ ਆਪਾਂ ਉਹ ਦੋ ਕੁੰਡੇ ਆਪਾਂ ਨਾਲ ਦੀ ਨਾਲ ਵਧਾਈ ਵੀ ਜਾਣੇ ਆ। ਅਤੇ ਜਿਹੜਾ ਆਪਣਾ ਸਿੱਧਾ ਕੁੰਡਾ ਉਹਦੇ ਨਾਲ ਆਪਾਂ ਇੱਕ ਕੁੰਡਾ ਇੱਧਰ ਸਾਈਡ ਦਾ, ਇੱਕ ਅਗਲੀ ਸਾਈਡ ਦਾ ਲੈ ਕੇ ਆਪਾਂ ਦੋਵਾਂ ਦੇ ਇੱਕ, ਤਿੰਨਾਂ ਦਾ ਇੱਕ ਕਰ ਦੇਣਾ। ਦੇਖੋ ਜੀ ਇਸ ਤਰ੍ਹਾਂ। ਹੁਣ ਆਪਣੇ ਕੋਲ ਇੱਥੇ ਰਹਿ ਗਏ ਦੋ ਕੁੰਡੇ, ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਇਹਨਾਂ ਦਾ ਦੋਵਾਂ ਦਾ ਇੱਕ ਕਰਾਂਗੇ। ਸਾਈਡ 'ਤੇ ਆਪਾਂ ਜਿਹੜੇ ਦੋ ਕੁੰਡੇ ਆ ਸਾਈਡ ਵਾਲੇ ਆਪਾਂ ਦੋਵਾਂ ਦਾ ਇੱਕ ਕਰਨਾ, ਵਿਚਾਲੇ ਆਪਾਂ ਤਿੰਨਾਂ ਦਾ ਇੱਕ ਕਰਨਾ ਅਤੇ ਇੱਥੇ ਵੀ ਆਪਾਂ ਦੋਵਾਂ ਦਾ ਇੱਕ ਕੀਤਾ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ ਅਤੇ ਆਪਾਂ ਅੱਗੇ ਬਣਾ ਬਣਾ ਕੇ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀਗੀ ਅਤੇ ਹੁਣ ਆਪਾਂ ਆ ਗਏ ਫਿਰ ਤੋਂ ਸਿੱਧੇ ਪਾਸੇ। ਅਤੇ ਹੁਣ ਦੇਖੋ ਜੀ, ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਹੁਣ ਆਪਾਂ ਇੱਥੇ ਬਣਾਵਾਂਗੇ ਜੀ ਇੱਕ, ਆਹ ਵਾਲਾ ਕੁੰਡਾ ਜਿਹੜਾ ਆਪਾਂ ਸਿੱਧਾ ਬਣਾਇਆ ਸੀ ਇਹਨੂੰ ਉਲਟਾ ਬਣਾ ਲਾਂਗੇ, ਆਹ ਵੀ ਉਲਟਾ ਬਣਾਵਾਂਗੇ।
ਆਹ ਵਾਲਾ ਕੁੰਡਾ ਹੁਣ ਆਪਾਂ ਇਹਨੂੰ ਸਿੱਧਾ ਬਣਾਵਾਂਗੇ ਜੀ। ਧਾਗਾ ਆਪਣੇ ਵੱਲ ਕਰਾਂਗੇ। ਇੱਕ ਕੁੰਡਾ ਉਲਟਾ ਬਣਾ ਲਿਆ। ਹੁਣ ਜਿਹੜਾ ਆਪਣਾ ਆਹ ਸਿੱਧਾ ਕੁੰਡਾ, ਇਹਨੂੰ ਹੁਣ ਆਪਾਂ ਉਲਟਾ ਬਣਾ ਲੈਣਾ। ਜਿਹੜੇ ਆਪਾਂ ਵਿਚਾਲੇ ਇੱਕ ਕੁੰਡਾ ਸਿੱਧਾ ਬਣਾਇਆ ਸੀ, ਉਹ ਆਪਾਂ ਹੁਣ ਸਿੱਧਾ ਬਣਾ ਲੈਣਾ। ਜਿਹੜਾ ਤਿੰਨਾਂ ਦਾ ਇੱਕ ਕੀਤਾ ਸੀ ਇੱਥੇ, ਇਹਨਾਂ ਨੂੰ ਆਪਾਂ ਹੁਣ ਸਿੱਧੀ ਸਿਲਾਈ 'ਚ ਇਸ ਕੁੰਡੇ ਨੂੰ ਉਲਟਾ ਬਣਾ ਲੈਣਾ। ਇੱਕ ਕੁੰਡਾ ਸਿੱਧਾ। ਡਿਜ਼ਾਈਨ ਆਪਣਾ ਉਹੀ ਹੈ ਜਿਵੇਂ ਆਪਾਂ ਫਸਟ 'ਤੇ ਸਟਾਰਟ ਕੀਤਾ ਸੀਗਾ, ਬਸ ਆਹ ਕੁੰਡਾ ਬਦਲ ਗਿਆ। ਹੁਣ ਆਪਾਂ ਆਹ ਜਿਹੜਾ ਵਿਚਲਾ ਕੁੰਡਾ ਹੈ, ਇਹਨੂੰ ਸਿੱਧਾ ਬਣਾਉਣਾ ਹੈ। ਇਹ ਆਪਾਂ ਜਦੋਂ ਡਿਜ਼ਾਈਨ ਬਣਾਉਂਦੇ ਹਾਂ ਗਲੀਆਂ ਵਾਲਾ, ਆਹ ਇੱਥੇ ਬਣਾਉਂਦੇ ਹਾਂ, ਤਾਂ ਉਦੋਂ ਆਪਣੇ ਆਪ ਹੀ ਬਣ ਜਾਂਦਾ। ਅਤੇ ਬਹੁਤ ਸੌਖਾ ਅਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਮੈਂ ਤਾਂ ਦੇਖਿਆ ਤਾਂ ਬਹੁਤ ਵਾਰ ਸੀ, ਪਰ ਮੈਨੂੰ ਐਂ ਲੱਗਦਾ ਸੀ ਪਤਾ ਨਹੀਂ ਕਿੰਨਾ ਕੁ ਔਖਾ ਹੈ, ਅਤੇ ਪਰ ਮੈਂ ਕਿਹਾ ਚਲੋ ਆਪਾਂ ਟਰਾਈ ਕਰਦੇ ਹਾਂ, ਜੇ ਬਣਾਇਆ ਤਾਂ ਜਾਣੀ ਦੀ ਬਹੁਤ ਸੌਖਾ ਲੱਗਿਆ। ਚਲੋ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆ, ਉਲਟੀ ਸਿਲਾਈ ਆਪਾਂ ਉਲਟੀ ਬਣਾ ਕੇ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਫਸਟ ਕੁੰਡਾ ਤਾਰਾਂਗੇ, ਇੱਥੇ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ, ਇੱਥੇ ਤਿੰਨ ਕੁੰਡੇ ਉਲਟੇ। ਆ ਲਓ ਜੀ, ਆਪਾਂ ਦੋ ਡਿਜ਼ਾਈਨ ਪਾ ਲਏ ਆ ਅਤੇ ਆਪਾਂ ਇਹਦੀ ਵੀ ਉਲਟੀ ਸਿਲਾਈ ਬਣਾ ਲਈ ਸੀਗੀ। ਆ ਲਓ ਜੀ, ਛੇ ਛੇ ਸਿਲਾਈਆਂ ਆਪਾਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ ਜੀ। ਦੇਖੋ ਜੀ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਇਹ ਹੁਣ ਆਹ ਵਾਲਾ ਡਿਜ਼ਾਈਨ ਬਦਲ ਕੇ ਫਿਰ ਇੱਥੇ ਆ ਜਾਊਗਾ, ਫਿਰ ਇੱਕ ਵਾਰੀ ਇੱਥੇ, ਇਸ ਤਰ੍ਹਾਂ ਕਰਦੇ ਕਰਦੇ ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ। ਤੇ ਦੇਖੋ ਜੀ, ਆਪਾਂ ਇੰਨਾ ਕੁ ਬਣਾਇਆ ਸੀਗਾ, ਦੇਖੋ ਬਹੁਤ ਸੋਹਣਾ ਲੱਗਦਾ। ਦੇਖੋ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ।
ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਸ਼ੇਅਰ ਵੀ ਦੱਬ ਕੇ ਕਰ ਦਿਆ ਕਰੋ ਤੇ ਲਾਈਕ ਵੀ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਜਿੰਨੇ ਕਿ ਮੇਰੇ ਭੈਣ ਭਰਾ ਵੇਂਹਦੇ ਆ ਵੀਡੀਓ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਪਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਆ ਕਰੋ ਜੀ।